ਦੋਸਤੋ, ਸਵਾਗਤ ਕਰਦੇ ਹਾਂ ਤੁਹਾਡਾ ਆਪਣੇ ਚੈਨਲ Moosa Talk. ਤਾਂ ਨਵੇਂ ਜੁੜੇ ਦੋਸਤ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ ਦੋਸਤੋ, ਤਾਂ ਜੋ ਆਉਣ ਵਾਲੀਆਂ ਅਪਡੇਟਸ ਤੁਹਾਨੂੰ ਸਮੇਂ ਸਿਰ ਮਿਲਦੀਆਂ ਰਹਿਣ। ਤਾਂ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਪਿਛਲੇ ਸਾਲ diljit dosanjh ਨੇ ਕੋਚੈੱਲਾ ਦੇ ਵਿੱਚ ਪਰਫਾਰਮੈਂਸ ਦਿੱਤੀ। ਤਾਂ ਦੋਸਤੋ, ਹੁਣ ਫਿਰ ਕੁਝ ਸਮੇਂ ਬਾਅਦ ਕੋਚੈੱਲਾ ਫੈਸਟੀਵਲ ਹੋਇਆ ਤੇ ਉਸ ਵਿੱਚ ap dhillon, ਜਿਹੜਾ ਕਿ ਪੰਜਾਬੀ ਸਿੰਗਰ ਆ, ap Dhillon ਨੇ ਲਾਈਵ ਪਰਫਾਰਮੈਂਸ ਕੀਤੀ। ਤਾਂ ਦੋਸਤੋ, ap Dhillon ਦੀ ਇਸ ਲਾਈਵ ਪਰਫਾਰਮੈਂਸ ਵਿੱਚ ਖਾਸ ਇਹ ਰਿਹਾ ਕਿ ap Dhillon ਦੀ ਬੈਕ ਸਾਈਡ ਤੇ ਜਗ ਰਹੀ ਸਕਰੀਨ ਦੇ ਉੱਤੇ ਜਸਟਿਸ ਫੋਰ sidhu moosewala ਲਿਖਿਆ ਹੋਇਆ ਹੈ। ਤਾਂ ਦੋਸਤੋ, ਕੋਚੈੱਲਾ ਫੈਸਟੀਵਲ ਪੂਰੀ ਦੁਨੀਆ ਦਾ ਫੈਸਟੀਵਲ ਹੈ ਤੇ ਭਾਂਤ ਭਾਂਤ ਦੇ ਲੋਕ ਉਸ ਨੂੰ ਵੇਖਣ ਆਉਂਦੇ ਨੇ। ਤਾਂ ਦੋਸਤੋ, ਜਸਟਿਸ ਫੋਰ ਸਿੱਧੂ ਮੂਸੇਵਾਲੇ ਦੀ ਗੱਲ ਤੁਸੀਂ ਆਪ ਸੋਚ ਲਓ ਹੁਣ ਕਿੱਥੋਂ ਤੱਕ ਪਹੁੰਚੀ ਹੋਵੇਗੀ। ਤਾਂ ਦੋਸਤੋ, ਸਿੱਧੂ ਮੂਸੇਵਾਲੇ ਦੇ ਫੇਕ ਦੋਸਤਾਂ ਨਾਲੋਂ ਤਾਂ ਚੰਗਾ ap Dhillon ਹੀ ਹੈ, ਜਿਹਨੇ ਸਟੇਜ ਤੇ ਖੜ੍ਹ ਕੇ ਸਿੱਧੂ ਮੂਸੇਵਾਲੇ ਦੇ ਜਸਟਿਸ ਦੀ ਗੱਲ ਤਾਂ ਕੀਤੀ। ਅਤੇ ਦੋਸਤੋ, ਤੁਸੀਂ ਵੀ ਆਪਣੇ ਕਮੈਂਟ ਬਾਕਸ ਵਿੱਚ ਜਸਟਿਸ ਫੋਰ ਸਿੱਧੂ ਮੂਸੇਵਾਲਾ ਜ਼ਰੂਰ ਲਿਖੋ। ਦੋਸਤੋ, ਜਦੋਂ diljit dosanjh ਨੂੰ ਇਹ ਪੁੱਛਿਆ ਗਿਆ ਕਿ ਕੋਚੈੱਲਾ ਦੇ ਵਿੱਚ ਪਰਫਾਰਮੈਂਸ ਕਰਨਾ ਤੁਹਾਨੂੰ ਕਿੱਦਾਂ ਦਾ ਲੱਗਿਆ, ਤਾਂ diljit dosanjh ਨੇ ਕਿਹਾ ਸੀ ਕਿ ਮੈਂ ਇਹ ਡਿਜ਼ਰਵ ਨਹੀਂ ਕਰਦਾ ਸੀ। ਤਾਂ ਦੋਸਤੋ, diljit dosanjh ਨੂੰ ਵੀ ਪਤਾ ਕਿ ਅਗਰ ਸਿੱਧੂ ਮੂਸੇਵਾਲਾ ਉਸ ਟਾਈਮ ਜਿਉਂਦਾ ਹੁੰਦਾ ਤਾਂ ਕੋਚੈੱਲਾ ਦੇ ਵਿੱਚ ਸਿੱਧੂ ਮੂਸੇਵਾਲੇ ਨੇ ਪਰਫਾਰਮੈਂਸ ਦੇਣੀ ਸੀ। ਤਾਂ ਦੋਸਤੋ, ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਅਤੇ ਕਮੈਂਟ ਬਾਕਸ ਵਿੱਚ ਜਸਟਿਸ ਫੋਰ ਸਿੱਧੂ ਮੂਸੇਵਾਲਾ ਲਿਖਣਾ ਨਾ ਭੁੱਲਣਾ ਅਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲੈਣਾ ਜੀ।